ਕੀ ਤੁਸੀਂ ਵੀ ਮਹਿੰਗੇ ਸੂਟਾਂ ਨੂੰ ਲੈਣਾ ਚਾਹੁੰਦੇ ਹੋ ਸਸਤੇ ਦੇ ਵਿੱਚ? ਕੀ ਤੁਹਾਨੂੰ ਵੀ ਹੈਂਡ ਵਰਕ ਦੇ ਜਿਹੜੇ ਪਿਆਰੇ ਪਿਆਰੇ ਜਿਹੇ ਸੂਟ ਨੇ ਉਹ ਪਾਉਣੇ ਬਹੁਤ ਜ਼ਿਆਦਾ ਪਸੰਦ ਨੇ? ਤੇ ਜਿਹੜੇ ਮਹਿੰਗੇ ਮਹਿੰਗੇ ਸੂਟ ਆਪਣੇ ਹੁੰਦੇ ਆ, ਬਹੁਤ ਜ਼ਿਆਦਾ ਕੋਸਟਲੀ ਹੁੰਦੇ ਆ, ਤਾਂ ਉਹਨਾਂ ਨੂੰ ਸਸਤੇ ਦੇ ਵਿੱਚ ਕਿਵੇਂ ਲਿਆ ਜਾ ਸਕਦਾ? ਜੇ ਹਾਂ, ਤੇ ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ ਨਵੰਬਰ ਦਸੰਬਰ ਦੇ ਵਿੱਚ ਮੈਰਿਜ ਹੈਗੀ ਆ, ਫੰਕਸ਼ਨ ਹੈਗੇ ਨੇ ਤੇ ਤੁਸੀਂ ਉਹਦੇ ਲਈ ਤਿਆਰੀ ਕਰ ਰਹੇ ਹੋ, ਤਾਂ ਆਪਾਂ ਤੁਹਾਨੂੰ ਦੱਸਾਂਗੇ ਅੱਜ ਵੀਡੀਓ ਦੇ ਵਿੱਚ, ਸਾਰੀ ਡਿਟੇਲ ਦੇ ਵਿੱਚ ਦੱਸਾਂਗੇ ਕਿ ਇੰਨੇ ਮਹਿੰਗੇ ਮਹਿੰਗੇ ਸੂਟਾਂ ਨੂੰ ਸਸਤੇ ਦੇ ਵਿੱਚ ਕਿਵੇਂ ਲਿਆ ਜਾ ਸਕਦਾ ਹੈ। ਠੀਕ ਹੈ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਇਹ ਇਹ ਵਾਲਾ ਆਊਟਫਿਟ ਹੈ ਜਿਹੜਾ ਬਹੁਤ ਹੀ ਸੋਹਣਾ ਪਿਆਰਾ ਜਿਹਾ ਮਸਟਰਡ ਜਿਹੇ ਕਲਰ ਦਾ ਆਊਟਫਿਟ ਹੈ ਜਿਹੜਾ ਆਪਾਂ ਲੈ ਕੇ ਆਏ ਹਾਂ। ਬਿਲਕੁਲ ਨਿਊ ਕਨਸੈਪਟ ਹੈ ਇਹਦਾ, ਬਹੁਤ ਸੋਹਣਾ Hand Wrok ਦਾ ਪਿਆਰਾ ਜਿਹਾ ਸੂਟ ਹੈ, ਬਿਲਕੁਲ ਨਿਊ ਡਿਜ਼ਾਈਨਿੰਗ ਹੈ ਸੂਟ ਦੀ। ਤੁਸੀਂ ਦੇਖ ਸਕਦੇ ਹੋ ਇਹਦਾ ਵੀ ਹਾਈ ਗ੍ਰੇਡ ਸਿਲਕ ਦਾ ਜਿਹੜਾ ਹੈਗਾ ਆਪਾਂ ਸਟੱਫ ਰੱਖਿਆ ਤੇ ਇਹਦੇ ਹੈਗੇ ਜਿਹੜਾ ਘੇਰੇ ਦੇ ਉੱਪਰ ਬਹੁਤ ਸੋਹਣੀਆਂ ਜਿਹੜੀਆਂ ਘੇਰੇ ਦੇ ਉੱਪਰ ਇਦਾਂ ਵਰਕ ਹੋ ਕੇ ਤੇ ਇੱਥੇ ਆਪਾਂ ਨੇ ਬੱਤਕਾਂ ਬਿਠਾਈਆਂ ਹੋਈਆਂ ਨੇ, ਬਹੁਤ ਪਿਆਰੀਆਂ ਲੱਗ ਰਹੀਆਂ ਨੇ ਇਹ। ਵਿੱਚ ਵੀ ਇਹਦੇ ਸਾਰਾ ਸਿਤਾਰੇ ਦਾ ਕੰਮ ਹੈ ਜਿਹੜਾ ਉਹ ਕੀਤਾ ਹੋਇਆ ਹੈਗਾ। ਤੇ ਇਹ ਵਾਲੀਆਂ ਜਿਹੜੀਆਂ ਹੈਗੀਆਂ ਨੇ ਜੀ, ਇਹਦੀਆਂ ਆਪਾਂ ਨੇ ਪਾਕਿਸਤਾਨੀ ਸਲੀਵਸ ਰੱਖੀਆਂ ਨੇ। ਇਹਨਾਂ ਦੇ ਉੱਪਰ ਵੀ ਘੇਰੇ ਨਾਲ ਦਾ ਜਿਹੜਾ ਹੈਗਾ ਪ੍ਰੋਪਰ Hand Wrok ਦਾ ਕੰਮ ਹੈ ਜਿਹੜਾ ਉਹ ਕੀਤਾ ਹੋਇਆ। ਨੈਕ ਇਹਦੀ ਪਲੇਨ ਰੱਖੀ ਗਈ ਹੈ, ਨੈਕ ਨੂੰ ਆਪਾਂ ਲੇਸ ਵਗੈਰਾ ਲਗਾ ਕੇ ਜਿਹੜਾ ਡਿਜ਼ਾਈਨ ਹੈਗਾ ਉਹ ਕੀਤਾ। ਤੇ ਇਹਦੇ ਨਾਲ ਦੁਪੱਟਾ ਬਹੁਤ ਹੀ ਸੋਹਣੇ ਜਿਹੇ ਸਟੱਫ ਦਾ ਨਾ ਬਰਬਰੀ ਦਾ ਜਿਹੜਾ ਹੈਗਾ ਦੁਪੱਟਾ ਆਪਾਂ ਰੱਖਿਆ ਗਿਆ, ਤੁਸੀਂ ਦੇਖ ਸਕਦੇ ਹੋ। ਇਹਦੇ ਫੋਰ ਸਾਈਡ ਇਦਾਂ ਕੱਟ ਵਰਕ ਹੋਇਆ ਹੋਇਆ ਤੇ ਦੇਖੋ ਤੁਸੀਂ ਵਿੱਚ ਇਹਦੇ ਸਾਰਾ ਸਿਤਾਰੇ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਇਹਦੀ ਬੈਕ ਸਾਈਡ ਹੈ ਦੁਪੱਟੇ ਦੀ, ਉਹ ਬਹੁਤ ਜ਼ਿਆਦਾ ਪਿਆਰੀ ਹੈ। ਤੁਸੀਂ ਦੇਖੋ ਕਿੰਨਾ ਸੋਹਣਾ ਇਹਦੇ ਉੱਪਰ ਵਰਕ ਹੈ ਜਿਹੜਾ ਉਹ ਹੋਇਆ ਹੋਇਆ ਹੈਗਾ। ਇਹ ਦੇਖ ਸਕਦੇ ਹੋ ਤੁਸੀਂ ਇਹਦੇ ਇਦਾਂ ਨਾ ਬੈਕ ਸਾਈਡ ਦੇ ਉੱਪਰ ਹੈਗੀਆਂ ਨੇ ਜਿਹੜੀਆਂ, ਇਹਦੇ ਤੇ ਵੀ ਆਪਾਂ ਨਾ ਘੇਰੇ ਦੇ ਵਾਂਗੂ ਆਪਾਂ ਰਾਊਂਡ ਸ਼ੇਪ ਦੇ ਕੇ, ਠੀਕ ਹੈ ਜੀ, ਇਦਾਂ ਬੇਲ ਬਣਾ ਕੇ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਬੱਤਕਾਂ, ਇਹਦੇ ਵੀ ਵਿੱਚ ਬੱਤਕਾਂ ਬਿਠਾਈਆਂ ਨੇ। ਕਿੰਨਾ ਜ਼ਿਆਦਾ ਇਹ ਆਪਣਾ ਡਿਜ਼ਾਈਨ ਹੈ ਜਿਹੜਾ ਬਣ ਕੇ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਤੇ ਬਾਟਮ ਜਿਹੜੀ ਹੈਗੀ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਪਿਆਰੀ ਜਿਹੀ ਇਹਦੀ ਬਾਟਮ ਰੱਖੀ ਗਈ ਹੈ। ਤੇ ਦੁਪੱਟੇ ਨੂੰ ਆਪਾਂ ਇਹਦਾ ਫੁੱਲ ਝੜੀ ਵਾਲੀ ਲੇਸ ਲਗਾ ਕੇ ਜਿਹੜਾ ਹੈਗਾ ਦੁਪੱਟੇ ਨੂੰ ਡਿਜ਼ਾਈਨ ਕੀਤਾ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਸੋਹਣਾ ਜਿਹਾ ਦੁਪੱਟਾ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ। ਦੇਖੋ ਜੀ, ਜਿਹੜੀ ਹੈਗਾ ਇਹਦਾ ਬਾਟਮ ਦਾ ਡਿਜ਼ਾਈਨ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ, ਕਿੰਨਾ ਪਿਆਰਾ ਜਿਹਾ ਡਿਜ਼ਾਈਨ। ਇਹਦੀ ਘੇਰੇ ਵਾਲੀ ਬੇਲੀ ਜਿਹੜੀ ਹੈਗੀ ਹੈ ਬਾਟਮ ਦੇ ਉੱਪਰ ਰੱਖੀ ਗਈ ਹੈ। ਬਹੁਤ ਹੀ ਪਿਆਰਾ ਜਿਹਾ ਆਪਣਾ ਜਿਹੜਾ ਹੈਗਾ ਸੂਟ ਇਹ ਬਣ ਕੇ ਰੈਡੀ ਹੋਇਆ। ਤੇ ਜਿਹੜਾ ਆਪਾਂ ਕਹਿੰਦੇ ਸੀ ਵੀ ਇੰਨੇ ਮਹਿੰਗੇ ਸੂਟ ਨੂੰ ਸਸਤੇ ਦੇ ਵਿੱਚ ਕਿਵੇਂ ਲਿਆ ਜਾ ਸਕਦਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ ਹੁਣ। ਠੀਕ ਹੈ ਜੀ, ਹੁਣ ਹੈਗਾ ਜਿਹੜਾ ਆਪਣਾ ਆਫ ਸੀਜ਼ਨ ਚੱਲ ਰਿਹਾ ਹੈ, ਠੀਕ ਹੈ। ਜਿਹੜੇ ਹੁਣ ਆਪਣੇ ਸਰਦੀ ਦੇ ਵਿੱਚ ਸੂਟ ਹੁੰਦੇ, ਆਪਣੇ ਫੰਕਸ਼ਨ ਜਲਦੀ ਹੁੰਦਾ, ਆਪਾਂ ਨੂੰ ਸੂਟ ਦੀ ਬਹੁਤ ਜ਼ਿਆਦਾ ਕਾਹਲੀ ਹੁੰਦੀ ਹੈ, ਸੋ ਫਿਰ ਆਪਾਂ ਨੂੰ ਕਾਰੀਗਰ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਉਣਾ ਪੈਂਦਾ ਤੇ ਸੂਟ ਵੀ ਆਪਣਾ ਲੇਟ ਹੋ ਜਾਂਦਾ ਹੁੰਦਾ ਹੈ ਨਾ, ਤੇ ਉਦੋਂ ਥੋੜਾ ਕੋਸਟ ਹੈ ਉਹ ਵੀ ਆਪਾਂ ਨੂੰ ਕੋਸਟ ਪ੍ਰਾਈਸ ਜਿਹੜਾ ਹੈਗਾ ਉਹ ਵੀ ਆਪਾਂ ਨੂੰ ਜ਼ਿਆਦਾ ਦੇਣਾ ਪੈਂਦਾ। ਹੁਣ ਆਫ ਸੀਜ਼ਨ ਦੇ ਵਿੱਚ ਥੋੜਾ ਜਿਹਾ ਜਿਹੜਾ ਆਪਣਾ ਕਾਰੀਗਰ ਨੇ ਉਹ ਵੀ ਥੋੜਾ ਘੱਟ ਰੇਟ ਤੇ ਵਰਕ ਜਿਹੜਾ ਹੈਗਾ ਕਰ ਦਿੰਦੇ ਨੇ ਤੇ ਠੀਕ ਪੈ ਜਾਂਦਾ ਆਪਾਂ ਨੂੰ। ਵੈਸੇ ਆਪਣੇ ਰੇਟ ਨੇ ਹੈਗੇ ਜਿਹੜੇ ਸਾਰਿਆਂ ਨਾਲੋਂ ਉਂਝ ਹੀ ਵੀ ਬਹੁਤ ਜ਼ਿਆਦਾ ਠੀਕ ਨੇ, ਸਹੀ ਪ੍ਰਾਈਸ ਹੁੰਦੇ ਨੇ ਆਪਣੇ ਬਿਲਕੁਲ Hand Wrok ਦੇ ਅਕੋਰਡਿੰਗ, ਬਾਕੀ ਵਰਕ ਅਕੋਰਡਿੰਗ ਹੁੰਦਾ। ਤੁਸੀਂ ਸਾਡੇ ਸੂਟ ਜਿਹੜੇ ਸਾਡੇ ਸੂਟ ਹੁੰਦੇ ਨੇ ਦਿੱਤੇ ਹੋਏ, ਉਹਨਾਂ ਚੋਂ ਵੀ ਦੇਖ ਕੇ ਕੋਈ ਵੀ ਡਿਜ਼ਾਈਨ ਰੈਡੀ ਜਿਹੜਾ ਹੈਗਾ ਕਰਵਾ ਸਕਦੇ ਹੋ, ਤੇ ਤੁਸੀਂ ਆਪਣਾ ਵੀ ਡਿਜ਼ਾਈਨ ਜਿਹੜਾ ਹੈਗਾ ਆਪਣੇ ਅਕੋਰਡਿੰਗ ਵੀ ਕਸਟਮਾਈਜ਼ ਸੂਟ ਨੂੰ ਕਰਵਾ ਸਕਦੇ ਹੋ ਜੀ। ਓਕੇ, ਤੇ ਤਾਂ ਹੁਣੀ ਤੁਸੀਂ ਜਲਦੀ ਤੋਂ ਜਲਦੀ ਜਿਹੜਾ ਹੈਗਾ ਬੁਕਿੰਗ ਆਪਣੀ ਓਪਨ ਹੋ ਗਈ ਹੈ Hand Wrok ਦੇ ਸੂਟਾਂ ਦੀ। ਤੁਸੀਂ ਜਲਦੀ ਤੋਂ ਜਲਦੀ ਤੁਸੀਂ ਵੀ ਆਪਣੇ ਸੋਹਣੇ ਸੋਹਣੇ ਜਿਹੇ ਜਿਹੜੇ ਹੈਗੇ ਨੇ ਡਿਜ਼ਾਈਨ ਸਾਨੂੰ ਭੇਜ ਸਕਦੇ ਹੋ, ਤੇ ਤੁਹਾਨੂੰ ਆਪਾਂ ਬਿਲਕੁਲ ਘੱਟ ਟਾਈਮ ਦੇ ਵਿੱਚ ਸੂਟ ਹੈਗੇ ਨੇ ਜਿਹੜੇ ਰੈਡੀ ਕਰਕੇ ਦੇਵਾਂਗੇ। ਹੁਣ ਜਿਹੜਾ ਹੈਗਾ ਇਹ ਦੁਪੱਟਾ ਮੈਂ ਤੁਹਾਨੂੰ ਆਪਣੇ ਲੈ ਕੇ ਦਿਖਾਉਣੀ ਆ। ਡੰਮੀ ਤੇ ਥੋੜਾ ਨਾ ਇਹ ਤਿਲਕਦੇ ਹੈਗਾ ਦੁਪੱਟਾ, ਇਹਦੀ ਸੈਟਿੰਗ ਨਹੀਂ ਆਉਂਦੀ ਹੈਗੀ ਪ੍ਰੋਪਰ, ਤੁਸੀਂ ਦੇਖ ਸਕਦੇ ਹੋ।
ਬੋਲ।
ਇਹ ਦੁਪੱਟਾ ਹੈਗਾ ਜਿਹੜਾ ਮੈਂ ਤੁਹਾਨੂੰ ਆਪਣੇ ਲੈ ਕੇ ਦਿਖਾ ਰਹੀ ਹਾਂ, ਤੁਸੀਂ ਇਹਨੂੰ ਪ੍ਰੋਪਰ ਢੰਗ ਨਾਲ ਹੁਣ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ, ਤੇ ਇਹਦੇ ਫੋਰ ਸਾਈਡ ਹੈਗਾ ਜਿਹੜਾ ਕੱਟ ਵਰਕ ਦਿੱਤਾ ਹੋਇਆ, ਤੇ ਸੈਂਟਰ ਦੇ ਵਿੱਚ ਸੀਗਾ ਜਿਹੜਾ ਆਪਣਾ ਇਹ ਰਾਉਂਡ ਸ਼ੇਪ ਬਣਾ ਕੇ ਆਪਾਂ ਇਹਨੂੰ ਮੋਰਨੀਆਂ ਬਣਾਈਆਂ ਸੀਗੀਆਂ ਜਿੱਦਾਂ ਘੇਰੇ ਤੇ ਸੀਗਾ। ਦੇਖੋ ਇਹ ਬਿਲਕੁਲ ਨਿਊ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਢੰਗ ਨਾਲ ਪੂਰਾ Hand Wrok ਦਾ ਜਿਹੜਾ ਹੈਗਾ ਇਹਦੇ ਵਿੱਚ ਕੰਮ ਹੋਇਆ ਹੋਇਆ ਹੈ। ਤੇ ਤੁਸੀਂ ਵੀ ਸਾਡੇ ਕੋਲੋਂ ਇੱਦਾਂ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਕਾਲ ਕਰੋ ਜੀ। ਤੇ ਹੁਣ ਇੱਕ ਆਪਾਂ ਤੇ ਕਿੱਦਾਂ ਲੱਗਿਆ ਤੁਹਾਨੂੰ ਇਹ ਦੁਪੱਟਾ ਮੇਰੇ ਲਿਆ ਹੋਇਆ ਵੀ, ਤੁਸੀਂ ਇਹ ਵੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਆਪਾਂ ਜਿਹੜਾ ਹੈਗਾ ਨੈਕਸਟ ਆਊਟਫਿਟ ਉਹ ਵੀ ਲੈ ਕੇ ਆਏ ਆ। ਇਹ ਆਪਣੇ ਜਿਹੜੀ ਕਸਟਮਰ ਨੇ ਇਹਨਾਂ ਦੇ ਮੈਰਿਜ ਸੀਗੀ ਜਲਦੀ ਥੋੜਾ ਜਿਹਾ, ਜਿੱਦਾਂ ਕਿ ਸਤੰਬਰ ਅਕਤੂਬਰ ਦੇ ਵਿੱਚ, ਤਾਂ ਉਹਨਾਂ ਨੇ ਸੂਟ ਆਪਣੇ ਤੋਂ ਜਲਦੀ ਕਸਟਮਾਈਜ਼ ਨੇ ਜਿਹੜੇ ਉਹ ਕਰਵਾ ਲਏ ਸੀਗੇ। ਤੇ ਤੁਸੀਂ ਵੀ ਹੁਣ ਅੱਗੇ ਹੈ ਨਾ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ ਵੀ ਜਿਹੜੇ ਹੁਣ ਤੁਹਾਡੇ ਘਰ ਆਉਣ ਵਾਲੇ ਫੰਕਸ਼ਨ ਨੇ, ਤਾਂ ਉਹਦੇ ਲਈ ਤੁਸੀਂ ਹੁਣੀ ਤਿਆਰੀਆਂ ਸ਼ੁਰੂ ਕਰ ਦਿਓ ਜੀ। ਤੇ ਕਿਉਂਕਿ ਉਦੋਂ ਆਪਣੀ ਮੈਰਿਜ ਦਾ ਟਾਈਮ ਹੁੰਦਾ, ਆਪਣੀਆਂ ਬਹੁਤ ਸਾਰੀ ਜਿਹੜੀ ਸ਼ਾਪਿੰਗ ਹੁੰਦੀ ਆ, ਬਹੁਤ ਸਾਰੀਆਂ ਤਿਆਰੀਆਂ ਹੁੰਦੀਆਂ ਨੇ ਕਰਨ ਵਾਲੀਆਂ, ਤਾਂ ਉਹਦੇ ਵਿੱਚ ਆਪਾਂ ਨੂੰ ਪ੍ਰੋਪਰ ਟਾਈਮ ਆਪਾਂ ਜਿਹੜਾ ਹੈਗਾ ਸੂਟਾਂ ਨੂੰ ਨਹੀਂ ਦੇ ਪਾਉਂਦੇ, ਤੇ ਕੁੜੀਆਂ ਦੀ ਤਾਂ ਦਾ ਤਾਂ ਵੈਸੇ ਵਿਆਹ ਹੀ ਸਾਰਾ ਸੂਟਾਂ ਦੇ ਵਿੱਚ ਲੰਘ ਜਾਂਦਾ ਹੁੰਦਾ ਨਹੀਂ ਤਾਂ। ਤੇ ਉਹਦੇ ਲਈ ਤੁਸੀਂ ਹੁਣੀ ਤਿਆਰੀਆਂ ਸ਼ੁਰੂ ਕਰੋ ਜੀ। ਦੇਖੋ ਜੀ, ਇਹ ਵਾਲਾ ਸੂਟ ਹੈਗਾ ਜਿਹੜਾ ਆਪਣਾ ਇਹ ਅਨਸਟਿਚ ਸੂਟ ਜਾ ਰਿਹਾ ਹੈਗਾ, ਤੇ ਇਹ ਵੀ ਆਪਣਾ ਕਸਟਮਾਈਜ਼ ਕਰਵਾਇਆ ਸੀਗਾ ਕਸਟਮਰ ਨੇ। ਤੁਸੀਂ ਦੇਖ ਸਕਦੇ ਹੋ ਪਿਓਰ ਸਿਲਕ ਦੀ ਇਹਦੇ ਨਾਲ ਜਿਹੜੀ ਹੈਗੀ ਆਪਾਂ ਸ਼ਰਟ ਲਗਾਈ ਹੈ, ਤੇ ਇਹ ਬਾਟਮ ਹੈ ਜਿਹੜੀ ਇਹ ਬਰੋਕੇਟ ਦੀ ਰੱਖੀ ਗਈ ਹੈ ਨਾਲ, ਠੀਕ ਹੈ ਜੀ। ਤੇ ਆਫ ਵਾਈਟ ਤੇ ਗੋਲਡਨ ਸ਼ੇਡ ਦੀ ਬਰੋਕੇਟ ਦੀ ਬਾਟਮ ਹੈ ਇਹ, ਤੇ ਜਿਹੜੀ ਹੈਗੀ ਹੈ ਸ਼ਰਟ ਆਪਣਾ ਮੈਂ ਤੁਹਾਨੂੰ ਸਾਰੀ ਇਹਨੂੰ ਪ੍ਰੋਪਰ ਦਿਖਾਉਣੀ ਆ।
ਕਿੰਨਾ ਪਿਆਰਾ ਜਿਹਾ ਜਿਹੜਾ ਹੈਗਾ ਆਪਣਾ ਸ਼ਰਟ ਦੇ ਉੱਪਰ ਵਰਕ ਹੈ ਜਿਹੜਾ ਹੋਇਆ, ਘੇਰੇ ਤੇ ਚਾਕਾਂ ਦੇ ਉੱਪਰ ਇਹਦਾ ਹੈਗਾ ਜਿਹੜਾ ਕੰਮ ਕੀਤਾ ਗਿਆ। ਕਾਰੀਗਰ ਨੇ ਬਹੁਤ ਰੀਝ ਨਾਲ ਇਹਦਾ ਕੰਮ ਜਿਹੜਾ ਹੈਗਾ ਕੀਤਾ ਹੈ। ਆ ਜਿਹੜੀਆਂ ਨੇ ਇਹਦੀਆਂ ਸਲੀਵਸ ਰੱਖੀਆਂ ਗਈਆਂ ਨੇ, ਪ੍ਰੋਪਰ ਦਬਕੇ ਦਾ ਕੰਮ ਹੋਇਆ ਹੈ ਇਹਦੇ ਵਿੱਚ। ਦਬਕਾ ਤੇ ਗੋਲਡਨ ਕਲਰ ਦੇ ਮੋਤੀ ਨੇ ਜਿਹੜੇ ਉਹ ਲਗਾ ਕੇ ਤੇ ਵਾਈਟ ਕਲਰ ਦੇ ਮੋਤੀ ਲਗਾ ਕੇ ਬਹੁਤ ਹੀ ਪਿਆਰਾ ਜਿਹਾ ਮਟੀਰੀਅਲ ਹੈ ਇਹਦੇ ਵਿੱਚ ਲੱਗਿਆ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ। ਓਨਲੀ ਇਹ ਘੇਰੇ ਤੇ ਚਾਕ ਦੇ ਉੱਪਰ ਕੰਮ ਹੈ ਜਿਹੜਾ ਕਸਟਮਰ ਨੇ ਕਰਵਾਇਆ ਹੈਗਾ। ਤੇ ਕਲਰ ਹੈ ਜਿਹੜਾ ਇਹਦਾ ਰਸਟ ਜਿਹੀ ਸ਼ੇਡ ਹੈ, ਬਹੁਤ ਸੋਹਣਾ ਪਿਆਰਾ ਜਿਹਾ ਇਹਦਾ ਕਲਰ ਰੱਖਿਆ ਗਿਆ ਹੈਗਾ। ਤੇ ਹੋਪਸ ਆਪਣੇ ਕਸਟਮਰ ਨੇ ਸੂਟ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਣਗੇ। ਅੱਜ ਪਹੁੰਚ ਜੇਗਾ ਉਹਨਾਂ ਕੋਲ ਸੂਟ। ਤੇ ਆਪਾਂ ਜਿਹੜੇ ਸੂਟ ਕੂਰੀਅਰ ਕਰਦੇ ਹੁੰਦੇ ਆ, ਤਾਂ ਜਿਹੜੇ ਇੱਧਰ ਬਠਿੰਡਾ ਸਾਈਡ ਜਾਣਾ ਹੁੰਦਾ ਸੂਟਾਂ ਨੇ, ਉਹਦੇ ਤਾਂ ਉਹ ਤਾਂ ਸ਼ਾਮ ਨੂੰ ਹੀ ਪਹੁੰਚ ਜਾਂਦੇ ਹੁੰਦੇ ਨੇ। ਤੇ ਜਿਹੜੇ ਇੱਧਰ ਚੰਡੀਗੜ੍ਹ ਰਾਜਪੁਰਾ ਸਾਈਡ ਜਾਂਦੇ ਨੇ, ਉਹਨਾਂ ਨੂੰ ਦੋ ਤਿੰਨ ਦਿਨ ਲੱਗ ਜਾਂਦੇ ਹੁੰਦੇ ਨੇ। ਲੁਧਿਆਣੇ ਵੀ ਨੈਕਸਟ ਡੇ ਪਾਰਸਲ ਹੋ ਜਾਂਦਾ ਹੁੰਦਾ ਹੈਗਾ ਤੇ ਪਹੁੰਚ ਜਾਂਦਾ ਕਸਟਮਰ ਕੋਲ। ਤੇ ਇਹ ਸੂਟ ਅੱਜ ਆਪਣਾ ਬਠਿੰਡਾ ਸਾਈਡ ਜਾਣਾ ਸੀ, ਇਹ ਵੀ ਉਹਨਾਂ ਕੋਲ ਪਹੁੰਚ ਜੂਗਾ। ਬਹੁਤ ਪਿਆਰੇ ਜਿਹੇ ਕਸਟਮਰ ਨੇ ਆਪਣੇ। ਹੋਰ ਵੀ ਉਹ ਸੂਟ ਆਪਣੇ ਤੋਂ ਆਪਣਾ ਕਸਟਮਾਈਜ਼ ਕਰਵਾਉਣਗੇ, ਉਹਨਾਂ ਨੇ ਡਿਜ਼ਾਈਨ ਹੋਰ ਭੇਜੇ ਸੀਗੇ। ਤੇ ਆਪਾਂ ਫਿਰ ਇਹਨਾਂ ਦਾ ਰਿਵਿਊ ਦਿੰਨੇ ਆ ਕਿ ਕਸਟਮਰ ਦਾ ਸੂਟ ਦੇਖ ਕੇ ਕੀ ਰਿਵਿਊ ਹੋਊਗਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਚ ਜਿਹੜੀ ਆਪਣੀ ਵੀਡੀਓ ਹੋਊਗੀ, ਉਹ ਹੈਗੀ ਆ ਬ੍ਰਾਈਡਲ ਲੁੱਕ ਦੇ ਸੂਟਾਂ ਦੀ। ਉਹਦੇ ਉਹ ਉਹਨਾਂ ਦੇ ਬ੍ਰਾਈਡਲ ਦੇ ਕਾਫੀ ਸੂਟ ਨੇ, ਹਜੇ ਉਹਨਾਂ ਦੇ ਕੁਝ ਸੂਟ ਰੈਡੀ ਹੋਏ ਨੇ ਤੇ ਕੁਝ ਰੈਡੀ ਹੋਣ ਵਾਲੇ ਰਹਿੰਦੇ ਨੇ। ਤੇ ਉਹ ਵੀ ਆਪਾਂ ਤੁਹਾਨੂੰ ਫਿਰ ਸਾਰੇ ਵੀਡੀਓ ਦੇ ਵਿੱਚ ਦਿਖਾਵਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.